ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਗਲੇ ਗੋਲ ਤੇ ਲੈਸ ਲਾਉਣੀ ਦਿਖਾ ਦੱਸਦੇ ਹਾਂ। ਆ ਵੇਖੋ, ਆਪਾਂ ਪਹਿਲਾਂ ਗਲਾ ਤੇ ਪਹਿਲਾਂ ਮੋਟੇ ਵਖੇ ਨਾਲ ਆਪਾਂ ਜੜ ਲਿਆ ਲੀਰ ਤੇ, ਉਦੋਂ ਬਾਅਦ ਹੁਣ ਆਪਾਂ ਲੈਸ ਲਾ ਰੱਖੀ ਹੈ ਇਹਦੇ ਨਾਲ ਨਾਲ ਉਸੇ ਤਰ੍ਹਾਂ ਹੀ। ਤੇ ਆਪਾਂ ਜਿਹੜਾ ਆਮ ਗਲਾ ਜੜਦੇ ਆ ਉਹ ਸਿੱਧੇ ਪਾਸੇ ਧਰ ਕੇ ਜੜਦੇ ਆ, ਇਹ ਆਪਾਂ ਪੁੱਠੇ ਪਾਸੇ ਪੁੱਠਾ ਗਲਾ ਧਰ ਕੇ ਜੜਾਂਗੇ ਇਸ ਤਰ੍ਹਾਂ। ਜਿਵੇਂ ਆਹ ਸਿਉਣ ਮੈਂ ਮਾਰ ਕੇ ਲੈ ਕੇ ਆਈ ਹਾਂ, ਹੁਣ ਤੁਹਾਨੂੰ ਗਾਹਾਂ ਵੀ ਸਿਲਾਈ ਇਹ ਜਿਹੜੀ ਮਾਰ ਕੇ ਦਿਖਾ ਰਹੇ ਆ। ਜਦੋਂ ਆਪਾਂ ਗਲੇ ਨੂੰ ਕੱਟ ਕੇ ਉਲਟਾਵਾਂਗੇ ਤਾਂ ਆਪਣਾ ਗਲਾ ਸਿੱਧੇ ਪਾਸੇ ਆ ਜਾਊਗਾ। ਆ ਵੇਖੋ, ਮੈਂ ਇੱਥੇ ਪੱਗ ਪਿੰਨ ਲਾਏ ਹੋਏ ਨੇ ਕਿ ਕਿ ਆਪਣਾ ਗਲਾ ਨਹੀਂ ਹਲਦਾ ਨਹੀਂ ਹੈਗਾ, ਇਹ ਜਮਾ ਸੈੱਟ ਰਹਿੰਦਾ ਆਪਣਾ ਕੱਪੜਿਆਂ ਨਾ ਬਾਅਦ ਘੱਟ ਹੋਵੇ ਨਾ ਗਲਾ ਟੇਢਾ ਜਾਵੇ, ਜਿੱਥੇ ਇੱਕ ਵਾਰ ਜੜਤਾ ਉੱਥੇ ਹੀ ਰਹੂਗਾ ਇਹ। ਹੁਣ ਆਪਾਂ ਕੀ ਕਰਨਾ, ਇੱਥੋਂ ਆਪਾਂ ਪੈਰ ਪੈਰ ਦੀ ਕੱਪੜਾ ਛੱਡ ਕੇ ਆਪਾਂ ਇਹਦੀ ਕਟਾਈ ਕਰਾਂਗੇ। ਗਲਾ ਉਵੇਂ ਹੀ ਜੜਿਆ ਜਾਊ ਜਿਵੇਂ ਆਪਾਂ ਸਿੰਪਲ ਗਲਾ ਜੜਦੇ ਆ, ਬਸ ਇੱਕ ਆਇਆ ਵੀ ਸਿੰਪਲ ਗਲਾ ਆਪਾਂ ਸਿੱਧੇ ਪਾਸੇ ਧਰ ਕੇ ਆਪਾਂ ਪੁੱਠੇ ਪਾਸੇ ਉਲਟਾਉਣੇ ਆ, ਇਹਨੂੰ ਆਪਾਂ ਪੁੱਠੇ ਪਾਸੇ ਧਰ ਕੇ ਉਲਟਾਉਣਾ ਹੈ। ਹੁਣ ਆਪਾਂ ਟੱਕ ਲਾਵਾਂਗੇ ਇੱਥੋਂ ਇਸ ਤਰ੍ਹਾਂ। ਆਪਾਂ ਸਿਲਾਈ ਦਾ ਧਿਆਨ ਰੱਖਣਾ ਵੀ ਸਿਲਾਈ ਨਹੀਂ ਵਿੱਚ ਕੱਟਣੀ ਹੈਗੀ, ਆਪਾਂ ਕੱਪੜੇ ਸਿਲਾਈ ਤੋਂ ਆਪਾਂ ਜਿਹੜਾ ਇਹ ਟੱਕ ਆ ਇਹ ਆਪਾਂ ਪਿਛਲੇ ਪਾਸੇ ਰੱਖਣਾ। ਇਹਦੇ ਨਾਲ ਗਲਾਈ ਵਧੀਆ ਮੁੜ ਜਾਂਦੀ ਹੈ ਗਲੇ ਦੀ। ਆ ਵੇਖੋ, ਹੁਣ ਮੈਂ ਤੁਹਾਨੂੰ ਸਿਲਾਈ ਮਾਰ ਕੇ ਦਿਖਾ ਰਹੀ ਹਾਂ। ਇੱਧਰ ਆਪਾਂ ਦੂਸਰੇ ਪਾਸੇ ਉਲਟਾਵਾਂਗੇ ਜਦੋਂ, ਆ ਵੇਖੋ ਗਲਾ ਸਿੱਧੇ ਪਾਸੇ ਆ ਗਿਆ ਆਪਣਾ। ਹੁਣ ਆਪਾਂ ਇੱਕ ਵਾਰੀ ਇੱਥੇ ਪਹਿਲਾਂ ਮੋਟੇ ਵਖੇ ਨਾਲ ਇੱਧਰਲੀ ਸਾਈਡ ਸਿਲਾਈ ਲਾਵਾਂਗੇ। ਜੇ ਨਹੀਂ ਆਪਾਂ ਵਖੇ ਮੋਟੇ ਵਖੇ ਨਾਲ ਸਿਲਾਈ ਲਾਉਣੀ ਤਾਂ ਆਪਾਂ ਇੱਕ ਕੰਮ ਹੋਰ ਕਰ ਸਕਦੇ ਹਾਂ। ਆਪਾਂ ਇਸ ਤਰ੍ਹਾਂ ਇਹਨੂੰ ਗਲੇ ਨੂੰ ਮੋੜ ਕੇ ਆਪਾਂ ਇਹਦੀ ਕੰਨੀ ਤੇ ਸਿਲਾਈ ਲਾਉਣੀ ਆ ਇੱਥੇ। ਫਿਰ ਆਪਾਂ ਨੂੰ ਮੋਟੇ ਵਖੇ ਦੀ ਵੀ ਨਹੀਂ ਲੋੜ ਹੈਗੀ ਲਾਉਣ ਦੀ, ਆਪਾਂ ਬਰੀਕ ਇਹ ਆਪਾਂ ਬਰੀਕ ਵਖੇ ਨਾਲ ਹੀ ਲਾਵਾਂਗੇ। ਗਲੇ ਨੂੰ ਸਾਫ਼ ਕਰਕੇ, ਗਲੇ ਦੇ ਵਿੱਚ ਵਲ ਨਾ ਹੋਵੇ ਕੋਈ ਵੀ ਕੱਪੜੇ ਦੇ ਵਿੱਚ, ਇਸ ਤਰ੍ਹਾਂ। ਜੇ ਤੁਸੀਂ ਇਹ ਸਿਲਾਈ ਨਹੀਂ ਵੀ ਲਾਉਣੀ, ਇਹ ਆਪਾਂ ਨਹੀਂ ਵੀ ਲਾਉਂਦੇ, ਲਾਏ ਤੋਂ ਬਿਨਾਂ ਵੀ ਸਰਜੂਆ ਸਿਲਾਈ ਤੇ, ਪਰ ਉਹ ਆਇਆ ਇਹਦੇ ਨਾਲ ਥੋੜੀ ਜਿਹੀ ਸਫਾਈ ਜ਼ਿਆਦਾ ਆ ਜਾਂਦੀ ਹੈ। ਤੇ ਜੇ ਇਹਦੀ ਥਾਂ ਤੇ ਨਹੀਂ, ਫਿਰ ਬਸ ਮੋਟੇ ਵਖੇ ਨਾਲ ਸਿਲਾਈ ਲਾ ਕੇ ਫਿਰ ਆਪਾਂ ਲੈਸ ਵਾਲੀ ਪਾਸੇ ਸਿਲਾਈ ਲਾ ਸਕਦੇ ਹਾਂ।
ਹੁਣ ਆਪਾਂ ਇੱਥੋਂ ਇਹ ਸਿਲਾਈ ਬਾਹਰੇ ਨਹੀਂ ਕੱਢਣੀ ਹੈਗੀ, ਇਹ ਸਿਲਾਈ ਆਪਾਂ ਐਸੇ ਤਰ੍ਹਾਂ ਲੈਸ ਵਾਲੀ ਸਾਈਡ ਆਪਾਂ ਮੋੜ ਲਾਂਗੇ। ਹੁਣ ਆਪਾਂ ਇਹਦੇ ਨਾਲ ਨਾਲ ਲੈਸ ਦੇ ਲੈ ਕੇ ਆਵਾਂਗੇ ਇਸ ਤਰ੍ਹਾਂ ਸਿਲਾਈ। ਆ ਵੇਖੋ ਜੀ, ਹੁਣ ਆਪਣਾ ਗਲਾ ਇਹ ਬਣ ਕੇ ਤਿਆਰ ਹੋ ਗਿਆ। ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਜ਼ਰੂਰ ਕਰਨਾ, ਸਬਸਕ੍ਰਾਈਬ ਸਬਸਕ੍ਰਾਈਬ ਕਰਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।